ਗੋਇਲ ਸਾਹਿਬ, ਅੱਜ ਕੱਲ੍ਹ ਵੇਹਣੇ ਆ ਬੰਦੇ ਕਹਿੰਦੇ ਯਾਰ ਮੋਢੇ ਟੁੱਟੀ ਜਾਂਦੇ ਆ, ਸਰੀਰ ਟੁੱਟੀ ਜਾਂਦਾ ਹੈ, ਕੀੜੀਆਂ ਜਿਹੀਆਂ ਲੜੀ ਜਾਂਦੀਆਂ। ਜਦੋਂ ਡਾਕਟਰ ਕੋਲ ਜਾਂਦੇ ਆ, ਡਾਕਟਰ ਹਰ ਤੀਜੇ ਚੌਥੇ ਬੰਦੇ ਨੂੰ ਕਹਿੰਦੇ ਆ ਤੁਹਾਡਾ Vitamin-D ਘਟ ਗਿਆ। ਇਹ Vitamin-D ਵਾਲੀ ਬਿਮਾਰੀ ਅਚਨਚੇਤ ਇੰਨੀ ਵੱਧ ਕਾਹਤੋਂ ਗਈ ਗੋਇਲ ਸਾਹਿਬ?
ਐਕਚੁਅਲੀ ਨਾ ਮੈਂ ਵੀ ਦੇਖਦਾ ਬੜੀਆਂ ਲੋਕੀ ਆਉਂਦੇ ਆ ਕਲੀਨਿਕ ਤੇ, ਜਿੱਦਾਂ ਮੈਂ ਬੈਠਦਾ ਡਾਕਟਰਾਂ ਦੇ ਨਾਲ ਵਿੱਚ ਬੈਠ ਕੇ ਦੇਖਦੇ ਆ ਰਿਪੋਰਟਾਂ, ਤਾਂ ਐਂ ਲੱਗਦਾ ਜਿਵੇਂ ਕੰਪਿਊਟਰ 'ਚ ਹੀ ਕੋਈ ਇਹੋ ਜਿਹੀ ਚੀਜ਼ ਫਿੱਟ ਹੋ ਗਈ ਵੀ ਜਿਹੜੀ ਰਿਪੋਰਟ 'ਚ Vitamin-D ਤਾਂ ਘੱਟ ਲਿਖਣਾ ਹੀ ਲਿਖਣਾ।
ਸਹੀ ਗੱਲ ਹੈ।
ਐ ਹੋਇਆ ਪਿਆ, ਮਤਲਬ 100 ਰਿਪੋਰਟ ਦੇਖੋ ਤਾਂ 100 'ਚ ਹੀ ਘੱਟ ਹੈ, B12 ਵੀ ਤੇ Vitamin-D ਵੀ।
ਜੀ।
ਇਹਦੀ ਕਮੀ ਕੀ ਆ? ਇੱਕ ਤਾਂ ਖੁਰਾਕ, ਹੁਣ ਦੇਖੋ ਦੁੱਧ ਕੋਈ ਪੀਂਦਾ ਹੀ ਨਹੀਂ, ਚਾਹ ਤੇ ਜ਼ੋਰ ਦੇ ਰੱਖਿਆ ਜਾਂ ਕੌਫੀ ਤੇ ਜ਼ੋਰ ਦੇ ਰੱਖਿਆ, ਜਾਂ ਫਿਰ ਕਿਤੇ ਉਹ ਬੁੱਲ ਬੱਲ ਜੇ ਚੱਲ ਪਏ ਲਾਲ ਪੀਲੇ, ਮਤਲਬ ਇਹੋ ਜਿਹੀਆਂ ਚੀਜ਼ਾਂ ਤੇ, ਐਨਰਜੀ ਡਰਿੰਕ ਤੇ ਜ਼ੋਰ ਦੇ ਰੱਖਿਆ, ਜੂਸ ਕੋਈ ਪੀਂਦਾ ਪੀ ਕੇ ਰਾਜੀ ਨਹੀਂ।
ਹੂੰ।
ਤਾਂ ਜਿਹੜੇ ਸਾਡੇ ਮਿਨਰਲ ਵਿਟਾਮਿਨਸ ਨੇ ਨਾ ਬਾਡੀ ਦੇ, ਇੱਕ ਤਾਂ ਹੁਣ ਜਿਵੇਂ ਧੁੱਪ ਤੋਂ ਪੂਰਾ ਹੁੰਦਾ ਹੈ।
ਠੀਕ ਹੈ।
ਲੋਕੀ ਅੱਗੇ ਧੁੱਪੇ ਕੰਮ ਕਰਦੇ ਸੀ, ਮਿਹਨਤ ਕਰਦੇ ਸੀ, ਕੋਈ Vitamin-D ਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਹੁੰਦਾ। ਹੁਣ ਆਪਾਂ ਧੁੱਪ 'ਚ ਵੀ ਬਹੁਤ ਘੱਟ, ਗੱਡੀਆਂ ਸਾਰੀਆਂ AC ਹੋ ਗਈਆਂ ਤੇ ਹਰ ਬੰਦਾ AC 'ਚ ਤੁਰਿਆ ਫਿਰਦਾ। ਅੱਛਾ, ਮੈਨੂੰ ਕਈ ਵਾਰੀ ਲੋਕ ਕਹਿੰਦੇ ਨੇ ਗੋਇਲ ਸਾਹਿਬ ਮੈਂ ਤਾਂ ਬਾਈਕ ਤੇ ਰਹਿੰਦਾ, ਤਪਦਾ ਮੈਂ ਧੁੱਪ 'ਚ 24 ਘੰਟੇ ਤੇ ਮੇਰਾ Vitamin-D ਵੀ ਘਟ ਗਿਆ। ਹੁਣ ਉੱਥੇ ਆ ਕੇ ਅਸੀਂ ਵੀ ਕਨਫਿਊਜ਼ ਹੁੰਦੇ ਹਾਂ, ਲੇਕਿਨ ਜਦੋਂ ਅਸੀਂ ਐਕਚੁਅਲ ਦੇਖਦੇ ਹਾਂ ਉਹਦੀ ਪੋਜੀਸ਼ਨ, ਫਿਰ ਪਤਾ ਲੱਗਦਾ ਹੈ ਵੀ ਇਹ ਜਿਹੜਾ ਇਨਸਾਨ ਹੈ ਇਹਦੀ ਖੁਰਾਕ ਹੀ ਕੁਛ ਨਹੀਂ, ਖਾਂਦਾ ਹੀ ਕੁਛ ਨਹੀਂ।
ਜੀ।
ਵੱਧ ਤੋਂ ਵੱਧ ਕਹਿੰਦਾ ਭੁੱਖ ਲੱਗਦੀ ਹੈ ਸਮੋਸਾ ਖਾ ਲਈਦਾ, ਜ਼ਿਆਦਾ ਭੁੱਖ ਲੱਗਦੀ ਹੈ ਨਾਲ ਕੁਛ ਨਾ ਕੁਛ ਹੋਰ ਖਾ ਲਈਦਾ, ਮਤਲਬ ਘਰ ਦਾ ਖਾਣਾ ਹੀ ਨਹੀਂ ਖਾ ਰਿਹਾ, ਇੱਕ ਡੰਗ ਘਰ ਦਾ ਖਾਣਾ ਖਾ।
ਧੁੱਪ ਵਾਲੇ ਮਸਲੇ ਦਾ ਮੈਨੂੰ ਸਮਝਾਓ, ਧੁੱਪ ਦੇ ਕੀ ਕੀ ਲਾਹੇ ਹੈ, ਆਯੁਰਵੇਦਾ ਧੁੱਪ ਬਾਰੇ ਕੀ ਕਹਿੰਦਾ?
ਆਯੁਰਵੇਦਾ ਧੁੱਪ ਬਾਰੇ ਸਭ ਤੋਂ ਵੱਧ ਇਹ ਕਹਿੰਦਾ ਕਿ ਜੇ ਤੁਹਾਡਾ ਸਰੀਰ ਦੁਖਦਾ, ਤੁਹਾਡਾ ਸਰੀਰ ਥੱਕਿਆ ਹੋਇਆ, ਤੁਹਾਨੂੰ ਹਰ ਵਕਤ ਐਂਠਨ ਜੀ ਰਹਿੰਦੀ ਆ, ਆਕੜਨ ਜੀ, ਜਕੜਨ ਜੀ ਰਹਿੰਦੀ ਆ, ਤਾਂ ਤੁਸੀਂ ਧੁੱਪੇ ਬਹਿ ਜਾਓ 5 ਮਿੰਟ, ਸਰੀਰ ਐਨ ਖੁੱਲ੍ਹ ਜਾਂਦਾ, ਹਰ ਚੀਜ਼ ਓਕੇ ਹੋ ਜਾਂਦੀ ਹੈ। ਕਿਉਂਕਿ ਧੁੱਪ ਦੇ ਵਿੱਚ Vitamin-D ਹੀ ਨਹੀਂ ਹੈਗਾ, ਸਾਰਾ ਕੁਝ ਹੀ ਹੈਗਾ ਉਹਦੇ ਵਿੱਚ, ਮਤਲਬ ਫੁੱਲ ਐਨਰਜੀ। ਜਿਵੇਂ ਨਾ ਬੰਦੇ ਨੂੰ ਬਹੁਤ ਜ਼ਿਆਦਾ ਗਰਮੀ ਸਤਾ ਰਹੀ ਆ, ਪਿਆਸ ਸਤਾ ਰਹੀ ਆ, ਉਸ ਤੋਂ ਬਾਅਦ ਉਹ ਨਿੰਬੂ ਪਾਣੀ ਪੀਂਦਾ, ਉਹਨੂੰ ਤੁਰੰਤ ਰਿਲੀਫ ਮਿਲਦਾ। ਇਸੇ ਤਰ੍ਹਾਂ ਜਦੋਂ ਬੰਦਾ ਬਿਲਕੁਲ ਥੱਕਾ ਟੁੱਟਿਆ ਹੁੰਦਾ, ਅਗਰ ਧੁੱਪੇ ਚਲਿਆ ਜਾਂਦਾ ਤਾਂ ਉਹਨੂੰ ਧੁੱਪੇ ਵੱਧ ਤੋਂ ਵੱਧ ਐਂ ਲੈ ਲਓ ਵੀ ਜਿਹੜੀ ਸਾਡੀ ਬਾਡੀ ਆ ਉਹ ਸੂਰਜ ਦੇ ਟੈਂਪਰੇਚਰ ਨੂੰ 3 ਮਿੰਟ ਦੇ ਵਿੱਚ ਅਬਜ਼ੌਰਬ ਕਰ ਲੈਂਦੀ।
ਅੱਛਾ।
3 ਮਿੰਟ ਦੇ ਅੰਦਰ ਅੰਦਰ ਬਾਡੀ ਪੂਰੀ ਇੱਕਦਮ ਐਨਰਜੈਟਿਕ ਹੋ ਜਾਂਦੀ ਆ। ਇਹ ਇੱਕ Vitamin-D ਜਿਹਦਾ ਘੱਟ ਉਹਦਾ ਟੈਸਟ ਵੀ ਹੈ। ਜੇ ਉਹ ਜਾ ਕੇ ਧੁੱਪੇ ਬਹਿੰਦਾ ਉਹਨੂੰ ਐਨਰਜੀ ਮਿਲਦੀ ਹੈ ਤਾਂ it means Vitamin-D ਘੱਟ ਹੈ।
ਕਈ ਬੰਦੇ ਕਹਿੰਦੇ ਮੈਨੂੰ ਬੜਾ ਸਵਾਦ ਆਇਆ ਧੁੱਪੇ ਬਹਿ ਕੇ।
ਧੁੱਪੇ ਬਹਿ ਕੇ ਸਵਾਦ ਜਿਹਾ, ਅੱਜ ਲੜਦੀ ਸੀ ਧੁੱਪ, ਉਹਨੂੰ ਲੜਦੀ ਧੁੱਪ ਵੀ ਵਧੀਆ ਲੱਗਦੀ ਹੈ ਕਈ ਵਾਰੀ।
ਹਾਂਜੀ।
ਤੇ ਇਹ ਚੀਜ਼ ਯਾਰ ਅਸੀਂ ਵੀ ਦੇਖਦੇ ਹਾਂ, ਮੈਂ ਵੀ ਦੇਖਿਆ ਕਈ ਵਾਰੀ, ਅਸੀਂ ਜਿਵੇਂ ਧੁੱਪ ਨਿਕਲੀ ਹੁੰਦੀ, ਅਸੀਂ ਗੱਡੀ ਚੋਂ ਨਿਕਲ ਕੇ ਧੁੱਪੇ ਖੜ੍ਹ ਜਾਂਦੇ ਹਾਂ ਥੋੜ੍ਹੀ ਦੇਰ, ਤਾਂ ਫਰਕ ਪੈਂਦਾ। ਕਿਉਂਕਿ ਇਹ ਫਰਕ ਤਾਂ ਹੀ ਪੈਂਦਾ ਸੀ 24 ਘੰਟੇ ਏਸੀਆਂ 'ਚ ਰਹਿਣ ਲੱਗ ਗਏ। ਤਾਂ Vitamin-D ਜਿਹੜਾ ਹੈਗਾ ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਸਭ ਤੋਂ ਵਧੀਆ ਚੀਜ਼ ਹੈ ਗਾਜਰ।
ਅੱਛਾ ਜੀ।
Vitamin A, vitamin D, vitamin C ਸਾਰੇ ਦਾ, ਸੀ ਸੌਰੀ ਗਲਤ ਬੋਲਿਆ ਗਿਆ, vitamin A, B, C, B12 ਤੱਕ ਵੀ ਕੰਮ ਕਰਦਾ ਇਹਦੇ ਵਿੱਚ।
ਠੀਕ ਹੈ ਜੀ।
ਮਤਲਬ Vitamin-D ਅਗਰ ਪੂਰਾ ਕਰਨਾ ਬਾਡੀ ਦੇ ਵਿੱਚ, ਇੱਕ ਗਾਜਰ ਡੇਲੀ ਖਾਣੀ ਚਾਹੀਦੀ ਆ। ਔਰ ਜੇ ਗਾਜਰ ਦੇ ਨਾਲ ਨਾਲ ਤੁਸੀਂ ਪੂਰਾ ਸਲਾਦ ਖਾ ਲਓ, ਉਹਦੇ ਵਿੱਚ ਚੁਕੰਦਰ ਹੋਵੇ, ਗਾਜਰ ਹੋਵੇ, ਟਮਾਟਰ ਹੋਵੇ, ਖੀਰਾ ਹੋਵੇ ਔਰ ਨਾਲ ਉਹਦੇ ਮੂਲੀ ਹੋਵੇ ਜਾਂ ਹੋਰ ਮੌਸਮੀ ਜਿਵੇਂ ਸਲਗਮ ਸ਼ੁਲਗਮ ਆਉਂਦੇ ਨੇ, ਹਰੀਆਂ ਪੱਤੇਦਾਰ ਸਬਜ਼ੀਆਂ, ਪੱਤੇ ਸਾਰੇ ਹੀ ਪਾ ਲਓ, ਚਾਹੇ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਤੋੜ ਕੇ ਡੁੰਗ ਕੇ, ਜਿਵੇਂ ਆਪਾਂ ਕਹਿ ਲਈਏ ਕੜ੍ਹੀ ਪੱਤਾ ਪਾ ਲਓ, ਹੈ ਨਾ, ਹਾਰ ਸ਼ਿੰਗਾਰ ਦੇ ਪੱਤੇ ਪਾ ਲਓ, ਉਹਦੇ ਵਿੱਚ ਤੁਸੀਂ ਪਾਲਕ ਦੇ ਪੱਤੇ, ਜਿਹੜੇ ਮਰਜ਼ੀ ਗਰੀਨ ਪੱਤੇ ਉਹਦੇ ਵਿੱਚ ਪਾ ਕੇ ਤੁਸੀਂ ਸਲਾਦ ਨੂੰ ਵਧੀਆ ਬਣਾ ਕੇ ਔਰ ਉਹਦੇ ਵਿੱਚ ਤੁਸੀਂ ਜੈਤੂਨ ਤੇਲ ਪਾਉਣਾ, 2 ਚਮਚੇ ਨਿੰਬੂ ਦੀ ਜਗ੍ਹਾ ਜੈਤੂਨ ਦਾ ਤੇਲ ਪਾ ਲਓ, ਉਹੋ ਜਿਹੀ ਖੱਟਾ ਮਿੱਠਾ ਹੁੰਦਾ, ਉਹ 'ਚ ਕਾਲੀ ਮਿਰਚ ਨਮਕ ਪਾਓ। ਸਵੇਰੇ ਸਵੇਰੇ ਸੋਢੀ ਸਾਹਿਬ ਚਾਹ ਪੀਣ ਤੋਂ ਪਹਿਲਾਂ ਪਹਿਲਾਂ ਜੇ ਕਿਤੇ ਇਹਦੀ ਆਦਤ ਪੈ ਜਾਵੇ ਤਾਂ ਲਾਈਫ ਦੇ ਵਿੱਚ ਐਂ ਸਮਝ ਲਓ ਵੀ ਤੁਹਾਨੂੰ ਕਦੀ ਵੀ ਡਾਕਟਰ ਵੈਦ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਤੁਹਾਨੂੰ ਡਾਕਟਰ ਵੈਦ ਦੀ ਲੋੜ ਉਦੋਂ ਹੀ ਪਊਗੀ ਜਦੋਂ ਬਹੁਤ ਜ਼ਿਆਦਾ ਕੋਈ ਸਵੀਅਰ ਚੀਜ਼ ਹੋ ਗਈ, ਤਾਂ ਇਹਨੇ ਤੁਹਾਨੂੰ ਪੂਰੀ ਬਾਡੀ ਦੇ ਵਿੱਚ ਮਿਨਰਲ, ਵਿਟਾਮਿਨ, ਪੂਰੀ ਤਾਕਤ ਦੇ ਦੇਣੀ ਹੈ।
ਜੀ।